ਆਜ਼ਾਦ ਕਰ ਦਿਓ ਇਹਨਾਂ ਨੂੰ, ਸਾਨੂੰ ਪੰਜਾਬ ਚੋਂ ਕੱਢ ਦਿਓ, ਇਹਨਾਂ ਨੂੰ ਦੇ ਦਿਓ ਪੰਜਾਬ।
ਉਹਦੇ ਸਿਰ ਹਾਂਜੀ।
ਪਤਨੀ
ਪਤੀ ਨਗਿੰਦਰ ਸਿੰਘ।
ਨਗਿੰਦਰ।
ਹਾਂਜੀ।
ਆਹੋ, ਤੁਸੀਂ ਰੱਖੋ ਆਪਣੇ ਕੋਲ, ਸਾਨੂੰ ਨਾਂ ਤਾਂ ਦੱਸ ਦਿਓ।
ਕਮਾਲ ਹੀ ਕਰਤੀ ਯਾਰ ਹੈ।
ਪਿੰਡ ਬਾਗਪੁਰ।
ਮੋਬਾਈਲ ਨੰਬਰ ਬੋਲੋ।
Mobile number 977।
77।
Number ਤੁਹਾਡੇ ਵੀ ਨਿਕਲਣੇ ਆ। ਉਹ ਨਵੇਂ ਸ਼ਹਿਰ ਹੋਇਆ ਨਾ ਪੁਲਿਸ ਵਾਲੀ ਦੀ ਕੁੜੀ ਦਾ, ਉਹ ਸ਼ਰਮ ਦਾ ਮਰਾਂ ਦੀ ਵਿਚਾਰਾ ਕੁਛ ਕਿਆ ਕੁਛ ਹਸਪਤਾਲ ਕੇ।
4।
ਸ਼ਸ਼ੀਪਾਲ ਸਿੰਘ।
ਮੇਰਾ ਕੀ ਜਾਂਦਾ? ਮੈਂ ਮਾਰ ਸਕਣੇ ਆ ਇਹ ਭੈਣ ਚੋਦ ਉਦਾਂ ਹੀ ਮਾਰ।
52586।
ਇਹ ਦੇਖੀ ਜਾਣਾ ਇਹਨਾਂ ਨੂੰ।
586 ਨੰਬਰ 5।
ਨਹੀਂ, ਮੇਰੀ ਗੱਲ ਸੁਣੋ ਵੀ ਮਤਲਬ ਉੱਥੇ ਆਪਾਂ ਲੈ ਜਾਂਦੇ ਆ, ਲਿਜਾ ਕੇ ਤੇ ਉਹਦਾ ਕੀ ਕਰਦੇ?
ਤੇ ਮੈਂ ਦੇਖਿਆ ਨਹੀਂ ਸੀ ਪਹਿਲਾਂ ਇਹਨੂੰ। ਇਹ ਬੱਚਾ ਜਿਹੜਾ ਚੀਕਦਾ ਪਿਆ ਸੀਗਾ ਜ਼ੋਰ ਜ਼ੋਰ ਨਾਲ, ਬੱਚੇ ਨੇ ਮੈਨੂੰ ਦੇਖਿਆ ਹੋਊਗਾ, ਪਹਿਲਾਂ ਇਹਦਾ ਮੂੰਹ ਘੁੱਟਿਆ ਹੋਊਗਾ, ਫਿਰ ਉਹਦੀਆਂ ਦੋ ਬਾਜਾਂ ਨਿਕਲੀਆਂ, ਭੂਆ ਬਚਾ ਲਾ ਮੈਨੂੰ, ਭੂਆ ਬਚਾ ਲਾ, ਮੇਰੇ ਨਾਲ ਗਲਤ ਕੰਮ ਕਰਨ ਲੱਗਾ ਇਹ। ਏਦਾਂ ਬੋਲਿਆ ਵੀ ਮੈਨੂੰ ਠੋਕਣਾ ਇਹਨੇ। ਇਹ ਬੱਚੇ ਨੇ ਕਿਹਾ ਵੀ, ਕਹਿੰਦਾ ਵੀ ਤੈਨੂੰ ਠੋਕਣਾ, ਜਿੱਦਾਂ ਇਹਨੇ ਕਿਹਾ। ਫੇਰ ਜਾ ਕੇ ਮੈਂ ਬਚਾਇਆ, ਮੇਰੇ ਤੋਂ ਛੁੱਟ ਕੇ ਭੱਜ ਗਿਆ। ਮੁੜ ਕੇ ਮੈਂ ਪਿੱਛੇ ਘਰੇ ਆਈ, ਇਹ ਪਿੱਛੇ ਜੰਗਲ ਚ ਲੁਕੋਇਆ ਸੀ। ਉਹ ਦੇਖੋ ਮੇਰੇ ਪੈਰਾਂ ਨੂੰ।
ਬਾਜੀ, ਇਹਨਾਂ ਦੇ ਇੰਨੇ ਹੌਸਲੇ ਵੱਧਦੇ ਜਾਂਦੇ ਯਾਰ, ਮੇਰੀ ਗੱਲ ਸੁਣੋ, ਇਹ ਤਾਂ ਬਹੁਤ ਮਾੜੀ।
ਇਸ ਗਲੀ 'ਚ ਬਹੁਤ ਵਾਰ ਕਾਰਵਾ ਏਦਾਂ ਕਾਂਡ ਹੋਇਆ, ਕੋਈ ਕਿਸੇ ਦੀ ਨਹੀਂ ਸੁਣਦਾ ਹੈਗਾ, ਠੀਕ ਹੈ ਨਾ? ਬਸ ਪੁਲਿਸ ਵੀ ਆਊਗੀ, ਘੁੰਮ ਕੇ ਚੱਲ ਜਾਊਗੀ। ਸਰਪੰਚ ਪੰਚ ਇੱਦਾਂ ਹੀ ਹੁੰਦਾ ਰਿਹਾ ਸਾਰੀ ਉਮਰ।
ਬਿਲਕੁਲ।
2-2 3-3 ਵਜੇ ਤੱਕ ਇਹ ਸੌਂਦਾ ਨਹੀਂ, ਪੂਰਾ ਦਿਨ ਗਲੀ 'ਚ ਘੁੰਮਦਾ ਇਹ, ਪਤਾ ਨਹੀਂ ਕੀ ਲੱਭਦਾ ਰਹਿੰਦਾ ਇਹ।
ਅਸੀਂ ਨਹੀਂ ਛੱਡਣਾ ਹੈਗਾ।
ਲਾ ਬਾਈ ਪੁਲਿਸ ਵਾਲੇ।
ਅਸੀਂ ਨਹੀਂ ਛੱਡਣਾ।
ਇਹ ਅਸੀਂ ਨਹੀਂ ਭੇਜਣਾ ਬਸ।
ਆਪੇ ਫੈਸਲਾ ਕਰਾਂਗੇ ਇਹਦਾ।
ਮਾਰ ਮਾਰ ਸਾਲੇ ਦਾ ਜ਼ੋਰ ਦੀ।
ਇਹੀ ਕੰਮ ਹੁੰਦਾ ਡੇਲੀ, ਇਹੀ ਕੰਮ ਹੁੰਦਾ ਇਸ ਗਲੀ ਦੇ ਵਿੱਚ।
ਭਾਜੀ।
ਮਾਰੋ ਨਾ, ਸਾਡੇ ਧੀ ਪੁੱਤ ਘੁੰਮਦਾ, ਸਾਡੇ ਬੱਚੇ ਵੀ ਸਕੂਲੇ ਵੀ ਜਾਣਾ ਸਾਡੇ ਬੱਚਿਆਂ ਨੇ। ਹੈਂ, ਇਸ ਗਲੀ 'ਚ ਇਹੀ ਕੰਮ ਹੁੰਦਾ, ਚੌਥੇ ਕੁ ਦਿਨ ਇਹੀ ਕੰਮ ਹੁੰਦਾ ਸਾਡੀ ਗਲੀ ਦੇ ਵਿੱਚ। ਖਾ ਪੀ ਕੇ ਇਹ 2-2 ਵਜੇ ਤੱਕ ਲੋਕਾਂ ਦੇ ਗੇਟ ਖੜਕਾਉਂਦਾ ਇਹ, ਰਾਤ ਨੂੰ ਧੱਕੇ ਮਾਰਦਾ ਗੇਟ ਦੇ ਵਿੱਚ।
ਰੱਖੋ, ਇਹ ਦੱਸੋ ਕਿਹਨੇ ਕਿਹਨੇ ਰੱਖਣਾ, ਮੈਂ ਉਹਨਾਂ ਦੇ ਨਾਂ ਲਿਖਾਂ ਵੀ। ਅਸੀਂ ਲੈਣ ਆਏ। ਤੁਹਾਡਾ ਮਾਤਾ ਕੀ ਨਾਂ? ਤੂੰ ਕਹਿੰਦੀ ਨਾ ਜਿਹਨੂੰ ਲਿਖਾ ਨਾ ਲਾ ਮੈਨੂੰ ਨਾਂ ਲਿਖਾ। ਅਸੀਂ ਜਾਂਦੇ ਹਾਂ, ਅਸੀਂ ਇਹਦੇ ਵਾਸਤੇ ਆਏ ਹਾਂ, ਅਸੀਂ ਹੋਰ ਵੀ ਕੰਮ ਕਰਨੇ।
ਤੁਸੀਂ ਜ਼ਿੰਮੇਵਾਰੀ ਚੱਕੋ।
ਨਾਂ ਬੋਲ ਆਪਣਾ, ਕੀ ਤੇਰਾ ਨਾਂ? ਲਿਖਾ ਨਾ।
ਲਿਖਾ ਤੇਰਾ ਨਾ ਫਿਰ।
ਕੀ ਸਾਡੇ ਕੋਲ ਸਾਡੇ ਨਾਲ ਨਹੀਂ ਭੇਜਣਾ, ਤੂੰ ਆਪਣੀ ਜ਼ਿੰਮੇਵਾਰੀ ਇੱਥੇ ਰੱਖਣੀ। ਅਸੀਂ ਆਏ ਇਹਨੂੰ ਲਿਜਾਣ ਵਾਸਤੇ। ਦੱਸੋ ਨਾਂ, ਦੱਸ, ਨਾਂ ਦੱਸ।
ਅਸੀਂ ਜਥੇਬੰਦੀ ਵਾਲਿਆਂ ਤੋਂ ਜੀ ਭੇਜ ਦਿੰਦੇ ਆ, ਅਸੀਂ ਜਥੇਬੰਦੀ ਦੇ ਬਗੈਰ ਨਹੀਂ ਭੇਜਣਾ।
ਨਹੀਂ, ਅਸੀਂ ਹੋਰ ਵੀ ਬੱਬਾ ਕੰਮ ਕਰਨੇ, 250 ਪਿੰਡ ਹੈ। ਅੰਜੂ
10 ਮਿੰਟ ਰੁਕੋ। ਨਹੀਂ, ਜਥੇਬੰਦੀ ਆਉਂਦੀ ਉਹਨਾਂ ਦਾ ਸਾਡੇ ਨਾਲ।
ਆਹ ਛੋਟੀ ਮੋਟੀ ਗੱਲ ਥੋੜੀ।
ਉਹ ਗੁਰਪ੍ਰੀਤ ਨੂੰ ਕਰੋ ਫੋਨ ਯਾਰ, ਬਾਬੇ ਦਾ ਫੋਨ।
ਕਿਹੜਾ ਪਿੰਡ, ਕਿਹੜਾ ਪਿੰਡ? ਇੱਕ ਮਿੰਟ, ਨਾਂ ਲਿਖਣੇ ਬਾਬਾ, ਨਾਂ ਲਿਖਾ।
ਨਹੀਂ ਲਿਖਾਉਣੇ ਅਸੀਂ, ਨਾਲ ਲਿਖਾਉਣੇ ਕਿਸੇ ਨੇ।
ਨਾ ਲਿਖਾਉਣੇ ਨਹੀਂ। ਚਲੋ ਅਸੀਂ ਚੱਲੇ ਆਂ ਵੀ ਤੁਸੀਂ ਕਰ ਲਓ ਜੋ ਕਰਨਾ। ਅਸੀਂ ਚੱਲੇ ਆਂ, ਜੇ ਨਹੀਂ ਤਾਂ ਤੁਹਾਡੀ ਜ਼ਿੰਮੇਵਾਰੀ ਹੈ ਸਾਰਿਆਂ ਦੀ। ਜਿਹੜੇ ਇੱਥੇ ਬੰਦੇ, ਮੈਂ ਫੋਟੋ ਖਿੱਚ ਲੈਂਦਾ।
ਖਿੱਚ ਲਓ, ਜਿੰਨੀਆਂ ਮਰਜ਼ੀ ਫੋਟੋ ਖਿੱਚ ਲਓ।
ਬਾਬਾ ਬੋਲੋ।
ਸਾਡਾ ਫਰਜ਼ ਹੈ, ਅਸੀਂ ਇਤਲਾਹ ਦੇ ਦਿੱਤੀ ਹੈ।
ਹਾਂ, ਬੋਲੋ ਬੋਲੋ, ਅਸੀਂ ਆਪ ਦੇਣੀ ਨੂੰ ਸਜ਼ਾ।
ਜਾਲਾਂ ਤੋਂ ਲੈ ਕੇ ਉੱਥੇ ਹੀ ਕੰਮ ਆਉਣਾ।
ਤੇ ਹੈ ਨਹੀਂ ਸੀ ਮੁੰਡੇ ਦਾ ਤੇ ਘਰ ਉਹ ਪੋਚੇ ਲਾਉਣ ਗਈ ਸੀ ਕਿਸੇ ਦੇ ਘਰ। ਆ ਮੁੰਡਾ ਘਰ ਇੱਥੇ
ਇਹਦਾ ਮੂੰਹ ਬੰਨ ਕੇ, ਮੂੰਹ ਬੰਦ ਕਰਕੇ ਲੈ ਕੇ ਗਿਆ ਚੱਕ ਕੇ।
ਸਾਨੂੰ ਕੀ ਲੋੜ ਹੈ ਜਾਣਾ ਹੀ ਨਹੀਂ ਇਸ ਗਲੀ 'ਚ ਬਹੁਤ ਵਾਰ ਕਾਰਵਾਈ ਇੰਨਾ ਕਾਂਡ ਹੋਇਆ, ਕੋਈ ਕਿਸੇ ਦੀ ਨਹੀਂ ਸੁਣਦਾ ਹੈਗਾ, ਠੀਕ ਹੈ ਨਾ? ਬਸ ਪੁਲਿਸ
ਉਹਨਾਂ ਇਕੱਠੇ ਕਰਕੇ ਵੀ ਜਿਹੜੇ ਤੁਹਾਡੇ ਫੈਕਟਰੀ ਦੇ ਕੰਮ ਕਰਦੇ ਆਪਣੀ ਰਿਹਾਇਸ਼ ਅੰਦਰ ਕਰੋ।
ਬਿਲਕੁਲ, ਉੱਥੇ ਲਿਆ ਆਪਣੀਆਂ ਫੈਕਟਰੀਆਂ ਦੀਆਂ।
ਆਪਣੇ ਜਿਹੜੇ ਪਿੰਡ ਦੀਆਂ ਕਲੋਨੀਆਂ ਖਾਲੀ ਕਰਾਉਣੀਆਂ।
ਬਾਹਰ ਤਾਂ ਕੋਈ ਕੰਮ ਨਹੀਂ ਰੱਖਣ ਕੋਈ, ਅਸੀਂ ਥਾਣੇ ਚ
ਸ਼ਰਾਬਾਂ ਪੀ ਕੇ ਸਾਰੇ
ਸ਼ਰਾਬਾਂ ਪੀ ਕੇ ਖੜਦੇ ਆ ਮੋੜਾਂ ਦੇ।
ਆਪਾਂ ਆਏ 8 10 15 ਮਿੰਟ ਸੇ ਸਾਨੂੰ ਫੇਰ ਆਇਆ ਵੀ ਆ ਸਾਡੀ ਭੈਣ ਆ।
3 ਵਜੇ ਤੱਕ ਇਹ ਸੌਂਦਾ ਨਹੀਂ, ਪੂਰਾ ਦਿਨ ਗਲੀ 'ਚ ਘੁੰਮਦਾ ਇਹ।
ਇੰਨੇ ਵਾਲ ਪੱਟ ਕੇ ਇਹਨਾਂ ਨੇ 5-7 ਦਿਨ ਪਹਿਲਾਂ ਗੁਰਦੁਆਰੇ ਫਿਰਦੇ ਰਹੇ, ਕੋਈ ਫੇਰ ਕੁਛ ਨਹੀਂ ਆ। ਫਿਰ ਮੈਂ ਆਇਆ ਵਾ ਸੀ ਘਰ ਇੱਥੇ ਬੰਦਾ ਸੀ।
ਮੋਟਰਸਾਈਕਲ ਤੇ ਖੜਾ ਸੀ। ਇਹ ਮਗਰੋਂ ਆਏ, ਮਾਰਿਆ ਪਰਾ ਕਰ ਲਾ। ਇਹ ਬਾਲਟੀ ਪਰ ਉਸ ਵਿੱਚ ਮੈਂ ਉਹ ਮੈਨੂੰ ਕਹਿੰਦਾ ਚੁੱਪ ਕਰ, ਕੋਈ ਗੱਲ ਨਹੀਂ, ਰਹਿਣ ਦੇ, ਛੱਡ ਯਾਰ। ਆਪਾਂ ਪਹਿਲਾਂ ਹੀ ਥੱਕੇ ਹੁੰਦੇ ਖੇਤਾਂ 'ਚ ਹੋਏ। ਮੈਂ ਕਿਹਾ ਛੱਡ ਯਾਰ, ਕੋਈ ਗੱਲ ਨੀ। ਫੇਰ ਮੈਂ ਚਾਚੇ ਨੂੰ ਕਿਹਾ, ਮੈਂ ਚਾਚਾ ਬੰਦੇ ਇਦਾਂ ਉਹਨਾਂ ਦੇਖ ਲਿਓ ਨਹੀਂ। ਮੈਂ ਕਿਹਾ ਆਪਾਂ ਕੋਈ ਕਹਾਂਗੇ ਚੰਗਾ।
ਅੰਜੂ, ਮੈਂ ਕਿਹਾ ਉੱਥੇ ਥਾਣੇ ਪਹੁੰਚੋ, ਦੱਸੋ ਸਾਨੂੰ ਗੱਲਬਾਤ, ਆਪਣੇ ਬਿਆਨ ਲਿਖਾ ਦਿਓ, ਜੋ ਕਾਰਵਾਈ ਕਰਾਣੀ ਕਰਾਓ।
ਕਾਰਵਾਈ ਭਾਜੀ ਪਹਿਲੀ ਦੱਸੋ, ਪਹਿਲਾਂ ਕੀ ਹੋਇਆ ਮੈਨੂੰ ਦੱਸੋ। ਹੁਣ ਵੀ ਇਹੀ ਕੁਝ ਹੋਣਾ।
ਆਪ ਅਸੀਂ ਤੁਹਾਡੀ ਫੋਟੋ
ਸਰ ਜੀ, ਮੈਂ ਨਹੀਂ ਥਾਣੇ ਆ ਸਕਦੀ, ਮੈਂ ਨਹੀਂ ਥਾਣੇ ਆ ਸਕਦੀ, ਥਾਣੇ ਨਹੀਂ ਜਾਣਾ, ਮੈਂ ਥਾਣੇ ਨਹੀਂ।
ਉਹ ਆਪ ਹੈਂਡੀਕੈਪਡ ਹੋ।
ਅਸੀਂ ਆਪ ਹੈਂਡੀਕੈਪ ਆ।
ਆਣਾ ਤਾਂ ਪੈਣਾ ਹੀ ਹੈ।
ਨਹੀਂ ਅੰਕਲ, ਮੈਂ ਥਾਣੇ ਨਹੀਂ ਆ ਸਕਦੀ।
ਜਿਹੜੇ ਇਹਦੇ ਤੇ ਕੇਸ ਹੋ ਗਿਆ ਤਾਂ ਵੀ ਕੋਰਟ ਕਚਹਿਰੀਆਂ ਬੋਲੋ ਬੋਲੋ।
ਪਾਓ ਭੈਣ ਚੋਦਾਂ ਨੇ
ਆਹ ਮੁੰਡਾ ਆ ਜਿਹਨੂੰ ਮਾਰਨਾ ਸੀ ਉਹਨੇ।
ਸਾਲੇ ਮਰਨੇ ਆ ਸਾਡੇ ਹੱਥੋਂ, ਤੁਹਾਨੂੰ ਦੱਸਤਾ ਮੈਂ।
ਲਾਉਂਦੇ ਕਿਹੜਾ ਸਾਨੂੰ ਦੱਸ ਕੇ ਜਾਣਾ।
ਜਿਨ੍ਹਾਂ ਨੇ ਰੱਖੇ ਹੋਏ ਨੇ ਉਹ ਮਾਰਾਂਗਾ ਮੈਂ ਭੈਣ ਚੋਦਾਂ ਨੂੰ।
ਇੱਥੇ ਜਿਹੜੀ ਹੁਣ ਇਹਨੇ ਬੰਦੇ ਨਾਲ ਗਲਤ ਕੰਮ ਕਰ ਲੈਣਾ, ਇਹਦੀ ਸਾਨੂੰ ਦੱਸ ਕੇ ਜਾਣੀ ਵੀ ਇੱਥੇ ਆਹ ਤਾਰਾਂ ਲੱਗਣੀ ਹੈ। ਸਾਰੇ ਇੰਨੇ ਬੰਦਿਆਂ ਦੇ ਵਿੱਚ ਵੀ ਆਹ ਸੈਕਸ਼ਨ ਦੇ ਅੰਦਰ ਲੱਗ ਚੱਲੇ ਆ। ਹੁਣ ਤਾਂ ਤੁਸੀਂ ਲੈ ਚੱਲੇ, ਤੁਹਾਡੀ ਵਧੀਆ ਗੱਲ ਆ, ਪਰ ਅਸੀਂ ਸ਼ਾਮ ਨੂੰ ਉੱਥੇ ਪੰਚਾਇਤ, ਤੁਸੀਂ ਕਹਿਣਾ ਛੱਡਤਾ, ਪਤਾ ਨਹੀਂ ਕਿੱਧਰ ਹੋ ਗਿਆ। ਸਾਨੂੰ ਦੱਸੋ ਵੀ ਇੱਥੇ ਕਿਹੜੇ ਧਾਰਾਂ ਦੇ ਵਿੱਚ ਲੈ ਕੇ ਜਾ ਰਹੇ ਤੁਸੀਂ?
ਜੋ ਇਹਦੇ ਤੇ ਕਾਰਵਾਈ ਬਣੂਗੀ ਉਹ ਉੱਥੇ ਕਰਾਂਗੇ।
ਨਹੀਂ, ਐਸਐਸ ਸਾਹਿਬ ਨੂੰ ਪੁੱਛੋ ਵੀ ਆਹ ਧਾਰਾ ਇਹ ਬੰਦੇ ਨੇ ਗਲਤ ਕੰਮ ਕੀਤਾ, ਇਹ ਮੌਕੇ ਤੇ ਕਸਟਡੀ ਤੋਂ ਮੁੰਡਾ ਤਾਂ ਉਹਦੀ ਮਾਂ ਆ, ਤੁਹਾਨੂੰ ਪਤਾ ਹੀ ਆ ਵੀ ਧਾਰਾ ਕਿਹਦੀ ਬਣਦੀ ਹੈ।
ਮੁੰਡਾ ਮੌਤ ਦੇ ਮੂੰਹ ਤੋਂ ਬਚਾਇਆ ਜੀ।
ਸਾਹਿਬ ਨੂੰ ਫੋਨ ਕਰੋ ਵੀ ਆਹ ਧਾਰਾ ਤੇ ਸਾਨੂੰ ਦੱਸੋ ਵੀ ਕਿਹੜਾ ਕੇਸ ਦਰਜ ਕਰਨਾ। ਲੈ ਜਾਓ ਤੁਸੀਂ, ਅਸੀਂ ਚਾਰ ਪਾਉਣਾ ਇਹਦਾ। ਸਾਨੂੰ ਦੱਸੋ ਵੀ ਕੇਸ ਕਿਹੜਾ ਅੰਦਰ
ਬੈਠਾ ਹੱਥ ਬੈਠਾ ਹੱਥ ਬੈਠਾ।
ਇਹਦਾ ਭੈਣ ਚੋ ਕੁੱਤਾ ਆ ਇਹ।
ਹੁਣ ਤਾਂ ਉੱਥੇ
ਨਹੀਂ, ਤੁਸੀਂ ਆਪ ਤੋਂ ਦੱਸ ਦਿਓ, ਤੁਸੀਂ ਪੰਚਾਇਤ ਉਹਨਾਂ ਦੇ ਘਰ ਤੇ ਖੜਾ ਵੀ ਸਾਨੂੰ ਦੱਸੋ ਵੀ ਕਿਹੜੀ ਕਿਹੜੀ ਧਾਰਾ ਦੇ ਵਿੱਚ ਲਿਜਾ ਕੇ ਜਾ ਰਹੇ ਨੇ। ਪੜਤਾਲ ਸਰ ਕਿਹੜੀ ਕਰਨੀ ਹੈ? ਮੌਕੇ ਤੇ ਬੰਦੇ ਅਸੀਂ ਬਾਹਰ ਖੜੇ, ਅਸੀਂ ਨਿਆਣੇ ਥੋੜ੍ਹਾ।
ਇਹਨਾਂ ਦੇ ਬਿਆਨ ਲਿਖਾਂਗੇ।
ਭੈਣ ਚੋ ਭਈਆਂ ਦੇ।
ਪਤਾ ਹੀ ਹੁੰਦਾ ਵੀ ਕਿਹੜੀ ਸੈਕਸ਼ਨ ਧਾਰਾ ਲੱਗ ਰਹੀ ਹੈ। ਨਹੀਂ ਹੋਇਆ ਨਹੀਂ।
ਨਹੀਂ ਨਾ ਹੋਇਆ।
ਹਾਂ, ਨਹੀਂ ਹੋਇਆ।
ਜਿਹੜੀ ਛੇੜਖਾਨੀ
ਇਹ ਭੈਣ ਚੋ ਬਾਅਦ ਮੈਂਟਲ ਹੋ ਜਾਂਦੇ ਆ।
ਮੈਂ ਹੁਣੇ ਪੁੱਛਦਾ ਤੁਹਾਨੂੰ ਕਿਹੜੀ ਲੱਗਦੀ।
ਕਰੋ ਕਰੋ ਭਾਜੀ, ਹਾਂ ਕਰੋ।
ਮੈਂ ਆਪਾਂ ਨੇ ਫੋਨ ਨਹੀਂ ਕੀਤਾ ਭਾਜੀ, ਆਪਾਂ ਫੋਨ ਤਦ ਫੇਰ ਮੁੜ ਕੇ ਤੁਹਾਨੂੰ ਲੈ ਕੇ ਜਾਣਾ, ਉੱਥੇ ਜਾ ਕੇ ਆਉਣਾ। ਨਹੀਂ ਨਹੀਂ, ਆਪਾਂ ਨੇ ਨਹੀਂ ਕੀਤਾ ਜੀ ਫੋਨ ਜੀ। ਸਾਡੇ ਵੱਲੋਂ ਇੱਕ ਵੀ ਫੋਨ ਗਿਆ ਹੋਵੇ ਆਪਾਂ ਕਹਿ ਸਕਦੇ ਹਾਂ। ਦੋ ਫੋਨ ਨਹੀਂ, ਪਿੰਡੋਂ ਗਿਆ ਹੋਊਗਾ, ਕਿਸੇ ਨੇ ਕੀਤਾ ਸਾਨੂੰ ਨਹੀਂ ਪਤਾ ਜੀ। ਅਸੀਂ ਆਪਣਾ ਹੱਲ ਕਰਾ ਕੇ ਜੀ ਫੇਰ ਭੇਜਣਾ ਇਹਨਾਂ ਨੂੰ। ਉੱਥੇ ਵੀ ਆਏ ਸੀਗੇ। ਨਹੀਂ ਜੀ, ਉੱਥੇ ਵੀ ਆਏ ਸੀਗੇ। ਏਦਾਂ ਨਹੀਂ ਜਾਣ ਦੇਣਾ, ਆਪਣਾ ਹੱਲ ਕਰਕੇ ਫੇਰ ਜਾਣ ਦੇਣਾ ਅਸੀਂ। ਪਹਿਲਾਂ ਇੱਧਰ ਮੈਂ ਜ਼ਿੰਮੇਵਾਰ ਹੈਗਾ।
ਚਲੋ ਨਹੀਂ, ਉਹ ਪਤਾ ਨਹੀਂ ਕਦੋਂ ਨੂੰ ਆਉਣਾ, ਭਾਜੀ ਸਾਡੇ
ਘੰਟੇ ਨੂੰ ਆਉਣਾ। ਨਹੀਂ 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 ਜੀ, ਏਦਾਂ ਭਾਜੀ ਏਦਾਂ ਨਹੀਂ ਜਾਣ ਦੇਣਾ।
ਅੱਜ ਰਾਤ 2
ਇਹ ਗੱਲ ਸਾਡੇ ਵੱਸੋਂ ਬਾਹਰ, ਜਿੱਲੇ ਕਿਸੇ ਦਾ ਨਿਆਣਾ ਹੋ ਗਿਆ ਫੇਰ ਵੀ ਤਾਂ ਤੁਸੀਂ ਹੀ ਆਉਣਾ ਉਸ ਵੇਲੇ। ਤੁਸੀਂ ਜੇ ਤੁਹਾਡੇ ਮੂੰਹ ਤੇ ਜਵਾਨ ਵੀ ਨਹੀਂ ਭਾਜੀ ਹੁਣੀ ਫੇਰ ਮੁੜ ਕੇ। ਨਹੀਂ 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 ਭਾਜੀ, ਇਹ ਦੇਖ ਲਿਆ ਜੀ, ਹਰਵੀਰ ਵਾਰੀ ਦੇਖ ਹੀ ਲਿਆ ਸਭ ਕੁਝ, ਜ਼ਿਆਦਾ ਅਸੀਂ ਨਾ ਦੇਖਿਆ ਹੋਵੇ।
ਆਈ ਜਾਣੇ ਪਾੜ ਪੂੜ ਕੇ ਤੇ ਸਾਡੇ ਹਵਾਲੇ ਦੇ ਦੇ।
2 ਮਿੰਟ ਬੀਬੀ, ਬੀਬੀ 2 ਮਿੰਟ, 2 ਮਿੰਟ।
ਯਾਰ ਸਾਡੀ ਮਾਂ ਭੈਣ
ਸਾਰੇ ਮਾਰੂੰਗਾ ਕਿਉਂ ਕਰਦੇ ਗੱਲ?
ਨਹੀਂ
ਨਹੀਂ, ਗਾਲ ਕੱਢਣੀ ਆ ਫੇ ਤੂੰ ਭੈਣ ਚੋਦ ਪਹਿਲਾਂ ਵੀ ਬੁੱਧੀ ਨਾ ਉਹ ਤੂੰ ਭਰਾ ਦੋਨੇ ਆ ਬੁੱਧੀ ਨਾ, ਮੈਂ ਤੂੰ ਕੱਲਾ ਕੱਲਾ ਦੇ ਮੇਰਾ ਬੁੜੇ ਨੂੰ ਲਾਇਆ।
ਗਾਲਾਂ ਗੱਲ ਕਰ ਯਾਰ ਭਾਜੀ, ਗਾਲ ਨਹੀਂ ਕੱਢਣੀ ਹੁੰਦਾ, ਗੱਲ ਕਰ ਲਓ ਯਾਰ। ਨਹੀਂ, ਉਦਾਂ ਗੱਲ ਕਰੋ ਸੀ ਭਾਜੀ ਯਾਰ, ਉਦਾਂ ਗੱਲ ਕਰੋ, ਮਾਂ ਭੈਣ ਦੀ ਗੱਲ ਕਰਦੇ ਕਿਉਂ?
ਆਪਣੇ ਬੰਦੇ ਯਾਰ ਇਹ ਯਾਰ ਉਹ ਨਹੀਂ ਉਹਨਾਂ ਨੇ ਕੋਈ ਕੱਢ ਲਿਆ ਮੁੜ ਕੇ ਆ ਜਿਓ ਗੱਡੀ ਬਹਿ ਕੇ ਦੇਖੀ ਜਾਂਦਾ।
ਨਹੀਂ ਭਾਜੀ, ਅਸੀਂ ਕਿਹੜੀ ਗਾਲਾਂ ਕੱਢਦੇ ਯਾਰ?
ਮੇਰਾ ਪਤਾ ਹੀ ਨਹੀਂ ਕਢਾਉਂਦਾ ਯਾਰ। ਨਹੀਂ, ਮੈਂ ਅੱਗੇ ਨਹੀਂ ਆਇਆ
ਯਾਰ। ਇਹ ਥੋੜੀ ਆ ਕਿ ਗੁੰਡਾਗਰਦੀ ਦੀ, ਇਹ ਤਾਂ ਭਾਜੀ ਮਾੜੀ ਗੱਲ ਆ ਤੁਹਾਡੇ ਵਾਸਤੇ।
ਅਸੀਂ ਕੱਢੇ ਨਾ ਧਰਮਾ ਜੀ ਗਲਤੀ ਕਿਵੇਂ ਕੱਢੋਗੇ ਉਹ ਕਹਿੰਦੇ ਅੱਗੇ ਕਰਾਈ, ਅੱਗੇ ਗਿਆ, ਅੱਗੇ ਗਿਆ।
ਕੀ ਨਾਂ ਤੁਹਾਡਾ?
ਤੇ ਉੱਥੇ ਲੈ ਕੇ ਚੱਲ ਗਿਆ, ਉਹਦੀ ਨਿਕਲ ਨੁਕਲ ਵਾਲੀ ਉਹ ਜਨਾਨੀ ਨੇ
ਥਾਣੇ ਨਹੀਂ ਭੇਜਣਾ ਭਾਜੀ, ਅਸੀਂ ਨਹੀਂ ਭੇਜਣਾ। ਭੈਣ ਚੋਦਾਂ ਨੇ ਭੈਣ ਦੀ ਤੇਰੀ
ਸਾਰਾ ਲੈ ਕੇ ਨਹੀਂ ਜਾਣਾ ਹਜੇ।
ਹਲੇ ਸਿੰਘ ਹੋ ਗਏ।
ਇਹਨਾਂ ਨੂੰ ਹਦਾਇਤਾਂ ਪਹਿਲਾਂ ਦੇ ਦਿੱਤੀਆਂ ਜੀ। ਇਹਨਾਂ ਨੂੰ ਇਹਨੂੰ ਤਾਂ ਸ਼ਾਮ ਨੂੰ ਸ਼ਾਮ ਹੋ ਜਾਣਾ ਜੀ।
ਭਾਈ ਦੇਖੋ,
ਦੇਖੋ ਜੀ, ਉੱਥੋਂ ਪਹਿਲਾਂ ਸਿੰਘ ਆ ਲੈਂਦੇ, ਸਿੰਘ ਆਉਣ ਤੇ ਉਸ ਤੋਂ ਬਾਅਦ ਜਿੱਥੇ ਮਰਜ਼ੀ ਉਹ ਕਹਿਣਗੇ ਉੱਥੇ ਜਾਓਗੇ, ਉੱਦਾਂ ਨਹੀਂ ਜਾਓਗੇ, ਉੱਦਾਂ ਨਹੀਂ ਜਾਣਾ ਜੀ। ਭਾਜੀ।
ਨਹੀਂ ਨਹੀਂ, ਮੰਨਿਆ।
ਭਾਜੀ, ਫੇਰ ਲੈ ਜਾਓ ਉੱਥੇ ਆਪਾਂ।
ਹਾਂਜੀ, ਕੀ ਮਾਮਲਾ, ਕੀ ਗੱਲ ਕੀ ਹੋਈ ਹੈ?
ਬੱਚੇ ਨੇ ਬਲਾਤਕਾਰ ਕਰ ਲਿਆ ਸੀਗਾ ਹਰਿਆਣਾ ਚ ਲਿਜਾ ਕੇ, ਉਹਦੇ ਕੱਪੜੇ ਖੋਲੇ ਹੋਏ ਸੀਗੇ। ਮੌਕੇ ਤੇ ਮੈਂ ਜਾ ਕੇ ਦੇਖਿਆ, ਮੈਂ ਬੱਚਾ ਛਡਾਇਆ ਆ ਜੀ। ਮੁੜ ਕੇ ਇਹ ਭੱਜ ਗਿਆ, ਇਹਦੀ ਮਾਂ ਨੇ ਜੰਗਲ ਚ ਲੁਕੋ ਲਿਆ।
ਹੈਂਡੀਕੈਪ ਆ ਮੇਰਾ ਮੁੰਡਾ ਸੀ ਮਾਂ ਕੋਲ ਤੇ।
ਇਹਨੂੰ ਲੈ ਕੇ ਗਏ ਸੀ?
ਅੰਦਰ ਰੂਮ ਦੇ ਵਿੱਚ ਇਹਨੂੰ ਚੱਕ ਕੇ ਲੈ ਕੇ ਗਿਆ ਮੇਰੇ ਮੁੰਡੇ ਨੂੰ।
ਕਿੰਨੇ ਵਜੇ ਦੀ ਗੱਲ ਹੈ?
ਹਾਂਜੀ, ਹੋ ਗਿਆ ਹੁਣੇ ਤੇ 2 ਘੰਟਿਆਂ ਦੀ ਗੱਲ ਆ।
ਸਵੇਰ ਦੀ ਗੱਲ ਹੈ।
ਹਾਂਜੀ, ਇਹਨੂੰ ਰੂਮ ਵਿੱਚੋਂ ਚੱਕ ਕੇ ਲੈ ਕੇ ਗਿਆ, ਇਹਨੂੰ ਕਹਿੰਦਾ ਤੈਨੂੰ ਠੋਕਣਾ, ਕਹਿੰਦਾ ਮੈਨੂੰ ਵੀ ਕਹਿੰਦਾ ਤੈਨੂੰ ਠੋਕਣਾ।
ਕੱਪੜੇ ਖੋਲੇ ਹੋਏ ਸੀਗੇ।
ਕੱਪੜੇ ਦੇ ਖੋਲੇ, ਉਹਦਾ ਮੂੰਹ ਕੁੱਟਿਆ ਹੋਇਆ ਸੀ। ਲੈ ਕੇ ਗਿਆ ਮੂੰਹ ਬੰਦ ਕਰਕੇ। ਮੇਰੇ ਮੁੰਡੇ ਨੂੰ ਚੱਕ ਕੇ ਲੈ ਕੇ ਗਿਆ ਏ।
ਤੁਸੀਂ ਜਾ ਕੇ ਦੇਖਿਆ?
ਹਾਂਜੀ, ਮੈਂ ਮੌਜੂਦਾ ਇੱਧਰ ਨੂੰ ਆ ਰਹੀ ਸੀ ਤੇ ਬੱਚਾ ਰੋ ਰਿਹਾ ਸੀ ਜ਼ੋਰ ਜ਼ੋਰ ਨਾਲ, ਬਚਾਓ ਮੈਨੂੰ ਭੂਆ ਬਚਾਓ, ਤੇ ਮੈਂ ਬਚਾਇਆ ਬੱਚੇ ਨੂੰ। ਉਸ ਤੋਂ ਬਾਅਦ ਇਹ ਛੁੱਟ ਕੇ ਮੁੰਡਾ ਮੇਰੇ ਤੋਂ ਭੱਜ ਗਿਆ, ਇਹਨੂੰ ਜੰਗਲ 'ਚ ਜਾ ਕੇ ਮੈਂ ਫੜਿਆ ਜੀ।
ਮੈਨੂੰ ਵੀ ਇਹ ਗਲਤ
ਤੇ ਗਲਤ ਇਹਨੂੰ ਵੀ ਬੋਲਿਆ ਜਦੋਂ ਅਸੀਂ ਇਹਨੂੰ ਕੁੱਟਿਆ ਮਾਰਿਆ।
ਜਿਹੜਾ ਇਹ ਭਈਆ ਇੱਥੇ ਹੀ ਰਹਿੰਦਾ ਹੈ?
ਹਾਂਜੀ, ਆਹ ਟਮਾਟਰ ਵਿੱਚ ਰਹਿੰਦਾ।
ਤੇ ਇਹ ਵੀ ਗੱਲ ਇਹਨੇ ਮੂੰਹ ਤੇ ਬੋਲੀ ਗਈ ਆ।
ਕੀ ਕਹਿੰਦਾ ਜੀ?
ਕਹਿੰਦਾ ਮੈਂ ਤੇਰੇ ਨਾਲ ਵੀ ਗਲਤ ਕੰਮ ਕਰਨਾ, ਤੂੰ ਮੇਰੇ ਅੱਗੇ ਤੇ ਆ। ਕਹਿੰਦਾ ਭਈਏ ਕਢਾਓ, ਸਾਡੀ ਇਹੀ ਮੰਗ ਹੈ ਵੀ ਭਈਏ ਕਢਾਓ।
ਇੱਥੋਂ ਨਿਕਲਣੇ ਚਾਹੀਦੇ ਨੂੰ ਪੁਲਿਸ ਨਹੀਂ ਲੈ ਕੇ ਜਾਊਗੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਨਿਆਣੇ ਬਾਹਰ ਗਲੀਆਂ 'ਚ ਫਿਰਦੇ, ਸਕੂਲੇ ਜਾਂਦੇ, ਕੌਣ ਜ਼ਿੰਮੇਵਾਰ ਆ? ਸਾਨੂੰ ਇਨਸਾਫ ਚਾਹੀਦਾ। ਭਈਏ ਭਜਾਓ, ਪੰਜਾਬ ਬਚਾਓ।
ਚਾਰ ਇਹਨਾਂ ਦੋ ਬੱਚੀਆਂ
ਚਾਰ ਦਿਨ ਨੂੰ ਪਹਿਲਾਂ ਕੁੱਤਿਆਂ ਵਾਂਗੂ ਘੁੰਮਦਾ ਆ, ਸਾਨੂੰ ਕੀ ਪਤਾ? ਸਾਰੀ ਰਾਤ ਸਾਡੇ ਬੱਚੇ ਸੇਫ ਆ। ਪੰਜਾਬ ਭਈਏ ਭਜਾਓ, ਪੰਜਾਬ ਬਚਾਓ।
ਇਹ ਪ੍ਰਵਾਸੀ ਸੀਗਾ, ਇਹ ਉਹ ਸਾਹਮਣੇ ਕੁਆਟਰ 'ਚ ਰਹਿੰਦਾ ਆ। ਇਹਨੇ ਅੰਗਹੀਣ ਬੱਚੇ ਨੂੰ ਆਪਣੇ ਦੂਜੇ ਘਰ ਵਿੱਚ ਕੁੰਡਾ ਖੋਲ੍ਹ ਕੇ ਅੰਦਰ ਜਾ ਕੇ ਮੂੰਹ ਕੁੱਟ ਕੇ ਲਿਆ ਕੇ ਉਹਨੂੰ ਕਬਰਾਂ ਦੇ ਵਿੱਚ ਲਿਜਾ ਕੇ ਉਹਨਾਂ ਗਲਤ ਕੰਮ, ਉਹਦੇ ਕੱਪੜੇ ਉਤਾਰੇ ਹੋਏ ਸੀ, ਗਲਤ ਕੰਮ ਕਰਨ ਲੱਗਾ ਸੀ ਉਹਦੇ ਨਾਲ। ਤੇ ਬਾਹਰ ਗੁਆਂਢਣ ਜਨਾਨੀ ਨੇ ਦੇਖਿਆ ਇਹਨੂੰ ਸਾਹਮਣੇ ਕਿ ਹਾਂ ਵੀ ਮੁੰਡਾ ਰੌਲਾ ਪਾ ਰਿਹਾ ਆ। ਰੌਲਾ ਪਾਉਣ ਤੋਂ ਬਾਅਦ ਸਾਰਾ ਮਹੱਲਾ ਇਕੱਠਾ ਹੋਇਆ। ਫਿਰ ਮੈਨੂੰ ਸਰਪੰਚ ਸਾਹਿਬ ਨੂੰ ਇਹਨਾਂ ਨੇ ਕੀਤਾ ਨਾ ਫੋਨ ਕੀਤਾ ਕਿ ਆ ਕੇ ਦੇਖੋ ਇੱਥੇ ਆਹ ਕੰਮ ਹੋ ਰਿਹਾ। ਫਿਰ ਪੁਲਿਸ ਆ ਹੁਣ ਆਈ ਆ ਤੇ ਉਹ ਬੰਦੇ ਨੂੰ ਲੈ ਗਈ ਆ ਤੇ ਦੇਖਦੇ ਕੀ ਬਣਦੀ ਕਾਰਵਾਈ ਕਰਦੇ ਆ।
ਇਹ ਪਤਾ ਲੱਗਾ ਕਿੱਥੇ ਰਹਿਣ ਵਾਲਾ ਹੈ ਕਿ?
ਇਹ ਬਾਗਪੁਰ ਦਾ ਰਹਿਣ ਵਾਲਾ ਜੀ।
ਨਹੀਂ, ਪਿੱਛੋਂ ਕਿੱਥੇ ਦਾ ਰਹਿਣ ਵਾਲਾ, ਇੱਥੇ ਕਦੋਂ ਦਾ ਰਹਿ
ਪ੍ਰੂਫ ਯਾਨੀ ਇਹਦੇ ਬੇਬੀ ਦੌੜ ਗਿਆ ਕੰਧ ਟੱਪ ਕੇ, ਮਾਂ ਵੀ ਦੌੜ ਗਈ ਜੀ, ਕੁਆਟਰ 'ਚ ਰਹਿੰਦੇ ਸੀਗੇ। ਕੁਆਟਰ ਮਾਲਕ ਕੋਲ ਪੁੱਛਿਆ ਆਪਾਂ, ਉਹ ਕਹਿੰਦੇ ਆਪਾਂ ਪ੍ਰੂਫ ਇਹਦੇ ਲਏ ਨਹੀਂ ਹੈਗੇ।
ਨਹੀਂ, ਉਹ ਇੰਨੀ ਦੇਰ ਦਾ ਰੌਲਾ ਪਿਆ, ਅਜੇ ਤੱਕ ਕਿ ਪ੍ਰੂਫ ਕਿਉਂ ਲੈ ਕੇ ਖੜਾ? ਪਿੰਡ ਵਿੱਚ ਕਿਹਾ ਜਾ ਰਿਹਾ ਕਿ
ਇਹ ਅਸੀਂ ਜੀ ਹੁਣ ਮਤਾ ਪਾਇਆ ਇੱਕ ਪੰਚਾਇਤ ਵਿੱਚ ਆਪਣੇ ਕਿ ਜਿੰਨੇ ਵੀ ਪ੍ਰਵਾਸੀ ਆ ਫੈਕਟਰੀਆਂ ਵਿੱਚ ਕੰਮ ਕਰਦੇ ਆ, ਉਹ ਪ੍ਰਵਾਸੀ ਸਾਰੇ ਆਪਣੇ ਫੈਕਟਰੀਆਂ ਵਿੱਚ ਰਹਿਣ, ਫੈਕਟਰੀਆਂ ਵਿੱਚ ਰੱਖਣ ਆਪਣੇ ਪ੍ਰਵਾਸੀਆਂ ਨੂੰ। ਸਾਡੇ ਪਿੰਡਾਂ ਵਿੱਚ ਸਾਰੇ ਅਸੀਂ ਜਿਹੜੇ ਪ੍ਰਵਾਸੀ ਆ ਕੱਢ ਰਹੇ ਆ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨੀਸ਼ ਸਿੰਘ ਜੀ, ਬਾਗਪੁਰ ਤੋਂ ਸਰਪੰਚ।
ਇਹ ਜਿਹੜੇ ਬੰਦੇ ਜਿਹੜਾ ਭਈਆ ਤੁਹਾਡੇ ਕੋਲ ਰਹਿ ਰਹੇ ਸੀ?
ਹਾਂਜੀ।
ਕੀ ਨਾਮ ਇਹਦਾ?
ਇਹ ਨਾ ਹੀ ਪਤਾ ਜੀ। ਇਹਨੇ ਕੋਈ ਪੇਪਰ ਹਾਲੇ 5-10 ਦਿਨ ਨਹੀਂ ਹੋਏ।
ਕਿੰਨੀ ਦੇਰ ਤੋਂ? ਤੇ ਭਾਜੀ, ਇੰਨੀ ਦੇਰ ਦਾ ਰੌਲਾ ਪਿਆ ਹੁਸ਼ਿਆਰਪੁਰ, ਐਡਾ ਵੱਡਾ ਕਾਂਡ ਹੋ ਚੁੱਕਾ ਹੈ, ਤੁਸੀਂ ਹਜੇ ਵੀ ਇਹ ਕਿਉਂ ਨਹੀਂ
ਕੋਈ ਵੈਰੀਫਿਕੇਸ਼ਨ
ਭਾਜੀ, ਇਹਨਾਂ ਨੂੰ ਕਿਹਾ ਸੀ ਅਸੀਂ, ਇਹ ਕਹਿੰਦੇ 5 ਦਿਨਾਂ ਬਾਅਦ ਸਾਨੂੰ ਪੇਪਰ ਮਿਲਣੇ।
ਇਹ ਸਮਝ ਰਹੇ?
ਨਿਹੰਗ ਆਏ ਸੀਗੇ, ਉਹ ਟਾਈਮ ਦੇ ਕੇ ਗਏ ਸੀ ਇਹਨਾਂ ਨੂੰ, ਠੀਕ ਹੈ ਨਹੀਂ? ਇਹਨਾਂ ਨੂੰ ਮਹੀਨੇ ਦਾ ਟਾਈਮ ਦੇ ਦਿੱਤਾ ਸੀ, ਮੈਂ ਦਿੱਤਾ 15 ਦਿਨ ਦਾ ਟਾਈਮ, ਠੀਕ ਹੈ ਨਾ? ਇਹਨੇ 5 ਦਿਨ ਰਹਿੰਦੇ ਕਿ ਨੇ 5 ਦਿਨਾਂ ਬਾਅਦ ਸਾਨੂੰ ਪੇਪਰ ਦੇਣੇ ਸੀ।
ਭਾਜੀ, ਸਰਕਾਰ ਵੀ ਕਹਿੰਦੀ ਜਦੋਂ ਕੋਈ ਕਿਰਾਏਦਾਰ ਰੱਖਦੇ ਪਹਿਲਾਂ ਵੈਰੀਫਿਕੇਸ਼ਨ ਕਰਾਓ, ਉਹਦਾ ਆਧਾਰ ਕਾਰਡ ਲਓ ਤਾਂ ਲਓ।
ਭਾਜੀ ਫਿਰ ਮੈਂ ਤੁਹਾਡੀ ਗੱਲ ਮੈਂ ਮੰਨਦਾ, ਬਾਕੀਆਂ ਦੇ ਹੈਗੇ ਆ।
ਕੋਈ ਆਧਾਰ ਕਾਰਡ ਵਗੈਰਾ ਲਿਆ?
ਇਹਦਾ ਇਹ ਸਾਡੇ ਕੋਲ 10 ਦਿਨ ਹੋਏ ਆ ਆਏ ਨੂੰ ਬਸ, ਇਹ ਤੋਂ ਨਹੀਂ ਰਹਿੰਦਾ ਸੀ।
ਭਾਜੀ ਭਾਜੀ ਫਰਜ਼,
ਕੰਮ ਕਿੱਥੇ ਕਰਦਾ ਸੀ ਇਹ?
ਇਹ ਫੈਕਟਰੀ ਕਰਦਾ।
ਭਾਜੀ ਜਦੋਂ ਮਾਲਕ ਮਕਾਨ ਰੱਖਦਾ ਆਧਾਰ ਕਾਰਡ ਵਗੈਰਾ ਉਹ ਤਾਂ ਲੈਂਦਾ ਹੀ ਆ।
ਭਾਜੀ, ਮੈਂ ਤੁਹਾਡੀ ਗੱਲ ਸਮਝਦਾ, ਉਦੋਂ ਨਿਹੰਗ ਆਏ ਨਾ, ਉਹ ਕਹਿੰਦੇ ਇਹਨਾਂ ਕੋਲ ਪੇਪਰ ਮੰਗਾ ਕੇ ਸਾਨੂੰ ਦਿਓ।
ਹੁਣ ਉਹਨੇ ਕਾਂਡ ਕਰਦਾ ਨੱਠ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ?
ਤੁਹਾਡੀ ਸਮਝਦਾ ਗੱਲ, ਠੀਕ ਹੈ ਨਾ ਜੀ?
ਜੀ
ਭਾਜੀ, ਉਹ ਕਹਿੰਦੇ 5 ਦਿਨਾਂ ਬਾਅਦ।
ਭਾਜੀ, ਉਹ 5 ਦਿਨਾਂ ਬਾਅਦ ਸਾਨੂੰ ਦੇ ਦੇਣੇ ਡਾਕੂਮੈਂਟਸ।
ਤੁਸੀਂ ਕੌਣ ਭਾਜੀ?
ਕੋਈ ਭਰਾ ਮੇਰਾ ਜੀ।
ਮੈਂ ਇਹਨਾਂ ਦਾ ਭਰਾ।
ਅੱਛਾ, ਨਹੀਂ ਫਿਰ ਤੁਹਾਡੇ ਫਰਜ਼ ਨਹੀਂ ਬਣਦਾ ਕਿ 5 ਦਿਨ ਜਾਂ 10 ਦਿਨ ਜਿਸ ਦਿਨ ਰੱਖਦੇ ਉਸ ਦਿਨ ਆਧਾਰ ਕਾਰਡ ਤੁਹਾਨੂੰ ਲੈਣਾ ਚਾਹੀਦਾ ਹੈਗਾ।
ਹਾਂਜੀ ਭਾਜੀ, ਪਰਸੋਂ ਦਾ ਅਸੀਂ ਆਏ ਆ।
ਮਾਰੇ ਆਹ ਦੇਖੋ, ਕੋਈ ਬੰਦਾ ਰਹੇ, ਉਹ ਕਹਿੰਦੇ 5 ਦਿਨ ਸਾਨੂੰ ਦਿਓ, ਅਸੀਂ ਪ੍ਰੂਫ ਦੇ ਦਿੰਦੇ।
ਨਹੀਂ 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 ਭਾਜੀ, ਐਡਾ ਵੱਡਾ ਕਾਂਡ ਪਹਿਲਾਂ ਹੁਸ਼ਿਆਰਪੁਰ 'ਚ ਹੋਇਆ, ਤੁਹਾਨੂੰ ਹਜੇ ਤੱਕ ਵੀ ਸੇਧ ਨਹੀਂ ਮਿਲੀ ਉਸ ਚੀਜ਼ ਦੀ।
ਭਾਜੀ, ਅਸੀਂ ਮੰਨਦੇ ਆ ਤੁਹਾਡੇ ਆਪ, ਬਾਕੀ ਪ੍ਰੂਫ ਲਿਓ ਸਾਰਿਆਂ ਦੇ।
ਨਹੀਂ ਭਾਜੀ, ਮਿਲੀ ਉਹ ਮਹਾਰਾਜ, ਗੱਲ ਏਦਾਂ ਕਿ ਸਾਰਿਆਂ ਦੇ ਹੈਗੇ ਆ ਇਹ।
ਇਹ ਤਾਂ 5-10 ਦਿਨ।
ਇਹ ਪਿੰਡ ਦੇ ਨੇ ਸਾਨੂੰ ਸੂਚਿਤ ਕੀਤਾ ਵੀ ਇੱਕ ਅਪਾਹਜ ਬੱਚੇ ਨੂੰ ਇਹ ਚੱਕ ਕੇ ਲੈ ਗਏ ਆ ਤੇ ਇਹਨੂੰ ਅਸੀਂ ਆਏ ਆ, ਇਹ ਤਾਂ ਹੁਣ ਥਾਣੇ ਜਾ ਕੇ ਤੇ ਕਾਰਵਾਈ ਕਰਦੇ ਆ ਜੀ, ਪੁੱਛ ਪੜਤਾਲ ਕਰਦੇ।
ਇਹ ਕੌਣ ਹੈਗਾ ਪ੍ਰਵਾਸੀ?
ਪ੍ਰਵਾਸੀ ਹੈ ਜੀ ਇਹ।
ਇਹ ਕਿੱਥੇ ਕੰਮ ਕਰਦਾ, ਕੁਝ ਪਤਾ ਲੱਗਾ ਕੋਈ
ਇਹ ਨਹੀਂ ਪਤਾ ਲੱਗਿਆ ਜੀ।
ਇਹ ਵਿਹਲਾ ਹੀ ਫਿਰਦਾ ਜੀ।
ਨਾਮ ਵਗੈਰਾ?
ਵਿਹਲੇ ਕੰਮ ਨਹੀਂ ਕਰਦਾ ਜੀ।
ਇਹ ਕਿਹੜਾ ਪਿੰਡ ਹੈਗਾ ਜੀ?
ਇਹ ਬਾਗਪੁਰ ਹੈ ਜੀ।
ਅੱਛਾ ਜੀ, ਇਹ ਇਨਫੋਰਮੇਸ਼ਨ ਕਿਹਨੇ ਦਿੱਤੀ ਸੀਗੀ?
ਇਨਫੋਰਮੇਸ਼ਨ ਪਿੰਡ ਤੋਂ ਹੀ ਆਈ ਸੀਗੀ ਮੋਬਾਈਲ ਤੇ।
ਹਾਂਜੀ,
ਇਹਨਾਂ ਨੇ ਕਿਹਾ ਵੀ ਇੱਕ ਪ੍ਰਵਾਸੀ ਮਜ਼ਦੂਰ ਹੈ ਜੋ ਕਿ ਕਿਸੇ ਅੰਗਹੀਣ ਬੱਚੇ ਨਾਲ ਕੋਈ ਗਲਤ ਕੰਮ ਕਰਨ ਲੱਗਾ ਤੇ ਜਿਸ ਨੂੰ ਅਸੀਂ ਪੁੱਛ ਪੜਤਾਲ ਲਈ ਨਾਲ ਲਈ ਆ ਰਹੇ ਹਾਂ। ਥਾਣੇ ਜਾ ਕੇ ਇਹਦੀ ਪੁੱਛ ਪੜਤਾਲ ਕਰਦੇ ਹਾਂ, ਦੇਖਦੇ ਹਾਂ।
ਕੋਈ ਇਹਦੀ ਆਇਡੈਂਟੀਫਿਕੇਸ਼ਨ ਨਿਕਲੀ ਜੇਬ 'ਚ ਕੋਈ ਆਧਾਰ ਕਾਰਡ ਵਗੈਰਾ ਕੋਈ?
ਨਹੀਂ, ਆਇਡੈਂਟੀਫਾਈ ਕੁਛ ਨਹੀਂ ਨਿਕਲੀ। ਇਹ ਵੀ ਕਹਿੰਦੇ ਵਿਹਲੇ ਘੁੰਮਦਾ ਸੀਗਾ ਜੀ ਇੱਥੇ ਕਾਫੀ ਚਿਰ ਤੋਂ। ਅੱਜ ਦੇਖਦੇ ਹਾਂ ਇਹਨੂੰ ਲਿਜਾ ਕੇ ਥਾਣੇ।
ਰਹਿੰਦਾ ਕਿੱਥੇ ਪਤਾ ਲੱਗਾ ਕੁਝ? ਰਹਿ ਕਿੱਥੇ ਰਿਹਾ?
ਰਹਿ ਰੂ ਦਾ ਕੁਛ ਨਹੀਂ ਪਤਾ ਲੱਗਿਆ ਜੀ। ਕਹਿੰਦੇ ਇਹਦੇ ਇਹ ਇਸੇ ਪਿੰਡ 'ਚ ਹੀ ਰਹਿੰਦਾ ਸੀਗਾ ਬਾਗਪੁਰ 'ਚ।
ਠੀਕ।